ਇਹ ਟਰਾਲੀ ਚੋਰੀ ਵਾਲਾ ਕੀ ਮਸਲਾ ਜੀ?
ਅ, ਇੱਕ ਸਾਨੂੰ ਇੰਟੀਮੇਸ਼ਨ ਆਈ ਸੀਗੀ ਕਿ ਇੱਕ ਟਰਾਲੀ ਮਿਸਿੰਗ ਸੀਗੀ, ਜਿਹੜਾ ਸਾਡਾ ਡੈਜ਼ਿਗਨੇਟਿਡ ਯਾਰਡ ਸੀ ਜੋ ਅਸੀਂ ਖਨੌਰੀ ਬਾਰਡਰ ਦੇ ਕੋਲ ਬਣਾਇਆ ਸੀਗਾ। ਅ, ਇਹ ਜਿਹੜੀ ਕੰਪਲੇਂਟ ਸੀ ਕਿ ਵੀਹ ਤਰੀਕ ਤੋਂ ਟਰਾਲੀ ਇਹ ਮਿਸ ਸੀਗੀ ਤੇ ਉਸ ਤੋਂ ਬਾਅਦ ਜਿਹੜਾ ਅਸੀਂ ਬੜੀ ਡਿਟੇਲਡ ਵਿੱਚ ਰਿਕਾਰਡ ਮੇਨਟੇਨ ਕੀਤਾ ਹੋਇਆ ਸੀਗਾ, ਉਸ ਤੋਂ ਪਤਾ ਚੱਲਿਆ ਕਿ ਇੱਕ ਮੁਲਾਜ਼ਮ ਜੋ ਆਪਣਾ ਆਈਡੈਂਟੀਟੀ ਸਾਰੀ ਦੇ ਕੇ ਗਿਆ ਸੀ ਉੱਥੇ, ਉਸ ਨੇ ਹੀ ਇਹ ਟਰਾਲੀ ਨੂੰ ਆਪਣੀ ਕਬਜ਼ੇ 'ਚ ਲੈ ਕੇ ਉਹ ਅੱਗੇ ਲੈ ਗਿਆ ਸੀ। ਟਰੇਸ ਕਰਦੇ ਹੋਏ ਸਾਡੀ ਜਿਹੜੀ ਵੀਡੀਓਗ੍ਰਾਫੀ ਹੋਈ ਸੀ, ਫੋਟੋਗ੍ਰਾਫੀ ਹੋਈ ਸੀ ਤੇ ਜਿਹੜਾ ਸਾਡਾ ਰਿਕਾਰਡ ਮੇਨਟੇਨ ਸੀ, ਉਸ ਤੋਂ ਇਹ ਟਰੇਸ ਹੋਇਆ ਤੇ ਬਾਅਦ ਵਿੱਚ ਚੌਵੀ ਤਰੀਕ ਨੂੰ ਉਹੀ ਲੋਕ ਇਹ ਟਰਾਲੀ ਵਾਪਸ ਮੋੜ ਗਏ।
ਤੇ ਸਰ, ਇਹਦੇ ਵਿੱਚ ਪੁਲਿਸ ਵੱਲੋਂ ਕੀ ਕਾਰਵਾਈ ਕੀਤੀ ਗਈ?
ਇਸ ਦੇ ਵਿੱਚ ਜੀ ਇਸ ਦਾ ਨੋਟਿਸ ਲੈਂਦੇ ਹੋਏ ਇੱਕ ਉਣੰਜਾ ਨੰਬਰ ਐਫ ਆਈ ਆਰ ਥਾਣਾ ਪਾਤੜਾਂ ਵਿੱਚ ਹੋਈ ਹੈਗੀ ਉਸ ਕੰਸਰਨਡ ਮੁਲਾਜ਼ਮ ਦੇ ਖਿਲਾਫ ਤੇ ਜੋ ਇਸ ਤੋਂ ਬਾਅਦ ਇਨਵੈਸਟੀਗੇਸ਼ਨ ਹੈ, ਉਸ ਦੇ ਵਿੱਚ ਸਾਰੇ ਤੱਥ ਲਿਆਂਦੇ ਜਾਵਣਗੇ। ਅ, ਮੈਂ ਆਪ ਦੇ ਮਾਧਿਅਮ ਰਾਹੀਂ ਇੱਕ ਗੱਲ ਬੜੀ ਸਪਸ਼ਟ ਕਰਨਾ ਚਾਹਾਂਗਾ ਕਿ ਅਸੀਂ ਬੜੀ ਹੀ ਸੰਜੀਦਗੀ ਦੇ ਨਾਲ ਤੇ ਮਿਹਨਤ ਦੇ ਨਾਲ ਹਰ ਜਿਹੜੀ ਵੀ ਚੀਜ਼ ਸੀਗੀ, ਜਿਹੜਾ ਵੀ ਆਈਟਮ ਸੀ, ਉਸ ਦੀ ਅਸੀਂ ਜਿੰਨੀ ਵੀ ਮੈਟੀਕੂਲਸਲੀ ਡਿਟੇਲ ਰੱਖ ਸਕਦੇ ਸੀ, ਉਹ ਪ੍ਰੋਪਰਲੀ ਨੋਟ ਕੀਤੀ ਗਈ ਹੈ ਤੇ ਇੰਜ ਹੀ ਸਮਾਨ ਸਾਰਾ ਅ, ਜਿਹੜਾ ਸੀ ਢਾਬੀ ਗੁਜਰਾਂ, ਜਿੱਥੇ ਸਾਰਾ ਮੋਰਚਾ ਸੀ ਉੱਥੋਂ, ਅਤੇ ਜਿਹੜਾ ਸਾਡਾ ਡੈਜ਼ਿਗਨੇਟਿਡ ਯਾਰਡ ਸੀ ਉੱਥੋਂ ਜਿਹੜੇ ਮਾਲਕ ਸੀਗੇ ਅਸਲ, ਉਹਨਾਂ ਨੂੰ ਹੈਂਡਓਵਰ ਕੀਤਾ ਗਿਆ।